ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਸੀਗੇ faridkot tilla baba farid ji ਦੇ ਦਰਸ਼ਨ ਕਰਨ ਲਈ। ਸੰਗਤ ਜੀ, ਇਹ ਜਿਹੜਾ ਤੁਸੀਂ ਵਣ ਦਾ ਵ੍ਰਿਕਸ਼ ਦੇਖ ਰਹੇ ਜੇ ਸਕਰੀਨ ਦੇ ਉੱਤੇ, ਇਹ ਅਪਰੋਕਸੀਮੇਟਲੀ 800 ਜਾਂ 900 ਸਾਲ ਪੁਰਾਣਾ ਵ੍ਰਿਕਸ਼ ਹੈ ਇਹ। ਇਸ ਵ੍ਰਿਕਸ਼ ਦੀ ਛਾਂ ਮਾਣੀ ਬਾਬਾ ਫਰੀਦ ਜੀ ਨੇ। 40 ਦਿਨ ਦੱਸਦੇ ਆ ਵੀ ਇੱਥੇ ਤਪੱਸਿਆ ਕੀਤੀ ਬਾਬਾ ਜੀ ਨੇ ਤੇ ਉਸ ਤੋਂ ਬਾਅਦ ਪਾਕ ਪਟਨ ਇੱਥੋਂ ਚਾਲੇ ਪਾਏ। ਤੇ ਹੁਣ ਜਿਹੜੇ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ, ਇੱਥੇ ਉਹ ਦਰਖਤ ਦਾ ਟੁਕੜਾ ਰੱਖਿਆ ਗਿਆ ਆ ਜਿਹਦੇ ਨਾਲ ਬਾਬਾ ਜੀ ਨੇ ਗਾਰੇ ਨਾਲ ਲਿਬੜੇ ਹੋਏ ਜਿਹੜੇ ਹੱਥ ਪੂੰਝੇ ਸੀਗੇ। ਤੇ ਦਰਬਾਰ ਸਾਹਿਬ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਤੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਆ ਉਸਾਰੀ ਕੀਤੀ ਗਈ ਆ ਦਰਬਾਰ ਸਾਹਿਬ ਦੀ। ਤੇ ਬਾਕੀ ਜਿੱਥੇ ਮਹਾਰਾਜ ਪ੍ਰਕਾਸ਼ ਹੁੰਦਾ ਆ ਤੇ ਉਹ ਚੀਜ਼ ਸੋਹਣੀ ਹੀ ਹੁੰਦੀ ਆ, ਉਹ ਜਗ੍ਹਾ ਵੀ ਸੋਹਣੀ ਹੁੰਦੀ ਆ ਤੇ ਬਹੁਤ ਸਕੂਨਦਾਇਕ ਹੁੰਦੀ ਆ। ਇੱਥੇ ਹਰ ਵੀਰਵਾਰ ਦੇ ਦਿਨ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ 4 ਕਿਲੋਮੀਟਰ ਦੂਰ ਕੋਟਕਪੂਰਾ ਰੋਡ ਦੇ ਉੱਤੇ, ਜਿੱਥੇ ਕਿ ਸਥਿਤ ਹੈ ਜੀ ਗੁਰਦੁਆਰਾ ਸ਼੍ਰੀ godari sahib. ਤੇ ਦੱਸਿਆ ਜਾਂਦਾ ਹੈ ਸ਼ਹਿਰ 'ਚ ਦਾਖਲ ਹੋਣ ਤੋਂ ਪਹਿਲਾਂ ਬਾਬਾ ਜੀ ਨੇ ਇੱਥੇ ਆਪਣਾ ਆਸਣ ਲਾਇਆ ਸੀਗਾ ਤੇ ਆਪਣੀ ਗੋਦੜੀ ਇਸ ਮਲੇ ਦੇ ਦਰਖਤ ਦੇ ਨਾਲ ਟੰਗੀ ਸੀਗੀ। ਇਸ ਸਥਾਨ ਨੂੰ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਬਾਬਾ ਜੀ ਦੀ ਗੋਦੜੀ ਅੱਜ ਵੀ ਇੱਥੇ ਪੂਰੀ ਸਾਂਭ ਸੰਭਾਲ ਦੇ ਨਾਲ ਰੱਖੀ ਗਈ ਹੈ।
ਤੇ ਸੰਨ 1982 ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਅਤੇ ਸੰਤ ਸਰੋਵਰ ਬਣਾਇਆ ਗਿਆ, ਜਿੱਥੇ ਹਰ ਵੀਰਵਾਰ ਵਾਲੇ ਦਿਨ ਸ਼ਰਧਾਲੂ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰਦੇ ਹਨ। ਤੇ ਲਓ ਜੀ, ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਆਪਾਂ ਚਾਲੇ ਪਾਉਣੇ ਆ ਇੱਥੋਂ। ਤੇ ਜਾਂਦੀ ਵਾਰ ਦਾ ਵਿਊ ਚੈੱਕ ਕਰ ਲਓ। ਤੇ ਉਧਰ ਭਾਈ ਸਾਹਿਬ ਨੇ ਵੱਲ ਲਿਆ ਕੱਪੜਾ ਮੂੰਹ ਤੇ। ਠੰਡ ਬਹੁਤ ਆ ਗੁਰੂ ਜੀ, ਠੰਡ ਬਹੁਤ ਆ, ਹੈਂ, ਨੋ ਕੰਪਰੋਮਾਈਜ਼ ਹੈ, ਸਹੀ ਆ। ਤੇ ਹੁਣ ਆਪਾਂ ਜੀ ਚੱਲਦੇ ਆ ਇੱਥੋਂ। ਦਰਸ਼ਨ ਮੇਲੇ ਬਹੁਤ ਵਧੀਆ ਹੋ ਗਏ ਆ, ਸੋਹਣੇ ਹੋ ਗਏ ਆ ਤੇ ਅੱਜ ਭੀੜ ਵੀ ਕੋਈ ਨਹੀਂ ਸੀ ਜ਼ਿਆਦੀ। ਤੇ ਹੁਣ ਵੈਸੇ ਸ਼ੁਰੂ ਹੋ ਗਈ ਆ, ਕਿਉਂਕਿ ਅੱਜ ਧੁੰਦ ਬਹੁਤ ਸੀਗੀ, ਧੁੰਦ ਬਹੁਤ ਜ਼ਿਆਦਾ ਸੀਗੀ ਸਵੇਰ ਤੋਂ ਤੇ ਹੁਣ ਸ਼ੁਰੂ ਹੋ ਗਈ ਆ ਸੰਗਤ ਆਉਣੀ। ਤੇ ਅਸੀਂ ਪਹਿਲਾਂ ਪਹਿਲਾਂ ਹੀ ਆ ਗਏ ਸੀਗੇ ਤੇ ਵਧੀਆ ਸੋਹਣੇ ਹੋ ਗਏ ਦਰਸ਼ਨ। ਤੇ ਹੁਣ ਆਪਾਂ ਚੱਲਦੇ ਆਂ ਜੀ। ਤੇ ਜਾਂਦੀ ਵਾਰ ਦਾ ਵਿਊ ਚੈੱਕ ਕਰ ਲਓ ਮੇਰੇ ਸਿਰ ਦੇ ਉੱਤੋਂ ਦੀ। ਅਕਾਲ।
ਸਤਿ ਸ੍ਰੀ ਅਕਾਲ।
ਤੇ ਚਲੋ ਜੀ, ਹੁਣ ਆਪਾਂ ਨਿਕਲੀਏ ਇੱਥੋਂ। ਠੀਕ ਹੈ ਬਾਬੇ, ਮਿਲਦੇ ਆਂ ਕਿਸੇ ਅਗਲੇ ਦਿਨ ਤੇ ਫੇਰ ਕੋਈ ਵਿਸ਼ਾ ਬਣਾਵਾਂਗੇ ਆਪਾਂ ਵੀਡੀਓ।
ਓਕੇ ਸਰ।
ਆ ਰਹਿ ਗਿਆ ਤੇਰਾ,
ਸਾਡਾ ਦਮਾਲਾ ਸਾਹਿਬ ਦੇ ਦਿਓ।
ਚੁੰਨੀ ਰਹਿ ਗਈ ਤੇਰੀ ਅਲੜੇ। ਤੇ ਠੀਕ ਹੈ ਜੀ, ਦਰਸ਼ਨ ਮੇਲੇ ਬਹੁਤ ਵਧੀਆ ਹੋ ਗਏ ਸੀਗੇ ਤੇ ਚਾਹ ਪਾਣੀ ਆ ਕੇ ਛਕ ਲਿਆ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ। ਸਤਿ ਸ਼੍ਰੀ ਅਕਾਲ ਜੀ।